ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦਾ ਸਿਰਜਣਾ ਦਿਵਸ ਹੈ। ਖਾਲਸਾ ਕਿਵੇਂ ਪ੍ਰਗਟ ਹੋਇਆ, ਕਿੱਥੋਂ ਪ੍ਰਗਟ ਹੋਇਆ ਤੇ ਉਸ ਦਾ ਸਰੂਪ ਕੀ ਹੈ, Bhai Veer Singh Ji ਨੇ ਆਪਣੀ ਇੱਕ ਲਿਖਤ ਕਲਗੀਧਰ ਚਮਤਕਾਰ ਵਿੱਚ ਇਹ ਦਰਸਾਇਆ ਹੈ। ਉਹ ਅੰਸ਼ ਆਪ ਜੀ ਨੂੰ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਦਿਲਗੀਰੀ ਖਾਧੀ ਅੱਜ ਦਸਵੀਂ ਜੋਤ ਨੇ ਆਨੰਦ ਨਾਲ ਭਰੇ ਆਨੰਦਪੁਰ ਵਿੱਚੋਂ ਕਿਲੇ, ਇਸਤਰੀ, ਪੁੱਤਰ, ਪਦਾਰਥ, ਐਸ਼ਵਰਜ, ਸੇਵਕ, ਪਿਆਰੇ ਤੇ ਮਿੱਤਰ ਛੱਡ ਕੇ ਬਨ ਵਿੱਚ ਪਹਾੜ ਦੀ ਕੁੱਖ ਵਿੱਚ ਜਾ ਬੈਠਾ। ਬੈਠਾ ਰਿਹਾ ਦਿਨ ਤੇ ਰਾਤ। ਹਾਥੀ, ਘੋੜੇ, ਪੀਨਸਾਂ ਵਿਹਲੇ ਖੜੇ ਹਨ। ਮਹਿਲ, ਮਾੜੀਆਂ, ਕਿਲੇ ਆਪ ਬਿਨਾਂ ਬੇਰੌਣਕ ਹਨ। ਦਰਸ਼ਨ ਪਿਆਸੇ ਆਉਂਦੇ ਤੇ ਮੁੜ ਮੁੜ ਜਾਂਦੇ ਹਨ। ਦਿਸਣ ਵਾਲੇ ਜਗਤ ਦਾ ਕੋਈ ਪਦਾਰਥ, ਕੋਈ ਹਰਖ ਸੁਖ ਦਾ ਸਾਮਾਨ, ਕੋਈ ਮੋਹ ਪਿਆਰ ਦਾ ਮੁਹਾਰਾ ਖਿੱਚ ਨਹੀਂ ਰਿਹਾ। ਸਾਰਾ ਸਾਜ਼ਬਾਜ਼ ਪਿਆ ਹੈ, ਪਰ ਆਪ ਇਕਾਂਤ ਬੈਠੇ ਦਿਨ ਰਾਤ ਇਸ ਦਿਲਗੀਰੀ ਵਿੱਚ ਹਨ ਕਿ ਧਰਾ ਦਾ ਭਾਰ ਕਿਵੇਂ ਹਰਾਂ। ਸਾਰੇ ਮੰਡਲ ਵਿੱਚ ਧੁੰਮ ਗਈ ਕਿ ਆਪ ਮਸਤ ਤੇ ਕਮਲੇ ਹੋ ਗਏ ਹਨ। ਪਰ ਆਹ, ਦਾਨਿਆਂ ਦਾ ਸਿਰਤਾਜ, ਜਗਤ ਜਲੰਦੇ ਦੀ ਕਸ਼ਟਣੀ ਹਰਨ ਵਾਲਾ ਦਿਲਗੀਰ ਹੈ। ਅਵਤਾਰ ਹੈ, ਬ੍ਰਹਮਵੇਤਾ ਹੈ, ਉਸ ਨੂੰ ਦਿਲਗੀਰੀ ਕਾਸ ਦੀ? ਕਾਹਦੀ ਦਿਲਗੀਰੀ ਜੀਓ ਜੀ? ਜਿਹੜਾ ਦਿਲਗੀਰ ਸ੍ਰਿਸ਼ਟੀ ਦੀ ਦਿਲਗੀਰੀ ਦਾ ਦਾਰੂ ਟੋਲ ਰਿਹਾ ਹੈ, ਉਹ ਦਿਲਗੀਰ ਜਗਤ ਦੇ ਦਿਲਗੀਰ ਧਿਆਨ ਵਿੱਚ ਵਸ ਰਿਹਾ ਹੈ। ਇਉਂ ਦਿਲਗੀਰੀ ਹੈ। 11ਵੇਂ ਮਹੀਨੇ ਬੈਠੇ ਬੈਠੇ ਅੱਖ ਲੱਗ ਗਈ, ਫਿਰ ਆਵਾਜ਼ ਆਈ, ਮੈਂ ਆਪਣਾ ਸੋ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ, ਜਾਹੇ ਤਾਹੇ ਤੈਂ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਸੋਚਦੇ ਹਨ, ਠੀਕ ਇਹ ਵਰ ਸੱਚਖੰਡੋਂ ਹੀ ਟੁਰਨ ਲੱਗੇ ਮਿਲਿਆ ਸੀ, ਹੁਕਮ ਹੋਇਆ ਸੀ, ਪਰ ਕੀਕੂੰ ਕਰਾਂ? ਪਰ ਨਵੇਂ ਉਪਦਰਵ ਜ਼ਬਰਦਸਤ ਹਨ। ਹੇ ਪਿਤਾ, ਹੇ ਪਿਆਰੇ ਪਿਤਾ, ਸਹਾਇਕ ਹੋਵੋ ਜੋ ਜਗਤ ਜਲੰਦੇ ਵਿੱਚ ਠੰਡੀ ਰੋਂ ਵਗੇ। ਦਿਲਗੀਰ ਸਤਿਗੁਰੂ ਕਲਗੀਆਂ ਵਾਲੇ ਤੇ ਹੋਰ ਭਾਰੀ ਨੀਂਦ ਛਾਈ, ਹੋਰ ਅਗੰਮ ਵਿੱਚ ਗਮਤਾ ਆਈ। ਅੰਦਰਲੀ ਜੋਤ ਜਾਗਤ ਹੈ, ਪਰ ਸਰੀਰ ਤੇ ਸੰਸਾਰ ਵੱਲੋਂ ਹੁਣ ਮਾਨੋ ਨੀਂਦ ਹੈ। ਇਸ ਮਗਨਤਾ ਵਿੱਚ ਇੱਕ ਗੂੰਜ ਉੱਠੀ, ਇੱਕ ਧੁਨੀ ਹੋਈ, ਖਾਲਸਾ। ਤ੍ਰੈ ਵੇਰ ਧੁਨੀ ਹੋਈ। ਹੁਣ ਇਸ ਧੁਨ ਦੇ ਸੂਖਮ ਅਵੈਵ ਇਸ ਦਾ ਨਾ ਦਿਸਣ ਵਾਲਾ ਲਹਿਰਾਵ ਕੁਝ ਇਕੱਠਾ ਹੋਣ ਲੱਗ ਪਿਆ।
ਕੁਛ ਰੂਪ ਬਣਨ ਲੱਗ ਪਿਆ, ਕੁਛ ਮੂਰਤ ਬਣੀ। ਹਾਂਜੀ, ਇੱਕ ਸੱਚਮੁੱਚ ਨਮੂਨਾ ਬਣ ਗਿਆ। ਸਾਖਿਆਤ ਰੂਪ ਧਾਰ ਕੇ ਇੱਕ ਸੂਰਤ ਜਿਉਂਦੀ ਜਾਗਦੀ ਖੜ੍ਹੀ ਹੋ ਗਈ, ਜਿਸ ਦਾ ਰੂਪ ਵਰਣਨ ਇਹ ਹੈ। ਸਾਬਤ ਸੂਰਤ, ਦਸਤਾਰ ਸਿਰਾ, ਨੂਰੀ ਚਿਹਰਾ, ਸੋਹਣੀ ਨੁਹਾਰ, ਅੰਗ ਨਕਸ਼ ਇੱਕੋ ਜਿਹੇ, ਸ਼ਰੀਰ ਸੁਡੌਲ, ਸਿਰ ਤੇ ਕੇਸ ਤੇ ਤੇਜ ਵਾਲੀ ਦਸਤਾਰ, ਮੱਥਾ ਲਿਸ਼ਕਦਾ, ਨੈਣ ਚਮਕਦੇ ਤੇ ਪਿਆਰ ਭਰੇ, ਗੱਲ੍ਹਾਂ ਸਿਉਂ ਵਰਗੀਆਂ ਸ਼ੋਖ ਪਰ ਮਿਠਾਸ ਵਾਲੀਆਂ, ਬੁੱਲ੍ਹ ਸੂਹੇ ਪਰ ਉਨਾਬਾਂ ਵਰਗੇ ਸ਼ੀਰੀਂਦਾਰ, ਪਿਆਰੀ ਪਿਆਰੀ ਦਾੜ੍ਹੀ, ਛਾਤੀ ਚੌੜੀ ਤੇ ਤਕੜੀ, ਡੋਲੇ ਭਰਵੇਂ ਤੇ ਜ਼ੋਰਦਾਰ, ਬਾਹਾਂ ਲੰਮੀਆਂ, ਲੱਕ ਸ਼ੇਰ ਵਾਂਗੂੰ ਕੱਸਿਆ, ਲੱਤਾਂ ਭਾਰੇ ਭਾਰ ਦੇ ਸਹਿਣ ਵਾਲੀਆਂ ਤੇ ਫੁਰਤੀ ਭਰੀਆਂ। ਦਿਲ ਵਿੱਚ ਬਹਾਦਰੀ ਦੀ ਚਮਕਾਰ ਪਰ ਜ਼ੋਰ ਜ਼ੁਲਮ ਨਹੀਂ, ਉਤਸ਼ਾਹ ਦਾ ਉਛਾਲਾ ਪਰ ਗੁੱਸਾ ਨਹੀਂ, ਜੱਬਾ ਰੋਅਬ ਪਰ ਨਿਆਂ ਦਾ ਤੱਕੜ ਅਡੋਲ ਪਿਆਰ ਹੈ, ਪਰ ਮਨ ਖਚਤ ਨਹੀਂ, ਉਪਕਾਰ ਹੈ ਪਰ ਉਪਰਾਮਤਾ ਨਾਲ ਹੈ, ਗ੍ਰਹਿਸਤ ਹੈ ਪਰ ਉਦਾਸੀ ਦੀ ਲਹਿਰ, ਤਿਆਗ ਹੈ ਪਰ ਹੁਕਮ ਹਾਸਲ, ਫਕੀਰੀ ਨਾਲ ਹੈ ਪਰ ਦਿਲਗੀਰੀ ਨਹੀਂ, ਤਲਵਾਰ ਹੱਥ ਹੈ ਪਰ ਢਾਲ ਦੀ ਸੂਰਤ ਵਾਲੀ, ਕਲਮ ਵੀ ਹੱਥ ਵਿੱਚ ਹੈ ਪਰ ਨਿਆਂ ਤੇ ਰਹਿਮ ਵਾਲੀ, ਗਲ ਅੰਗਾ ਤੇ ਕਮਰਕਸਾ ਹੈ, ਤੇੜ ਕੱਛ ਹੈ, ਬਲ ਦੇ ਹੀਰਿਆਂ ਦਾ ਬੋਹਟਾ ਡੋਲੇ ਬੱਧਾ ਹੈ, ਪਰ ਸੀਨੇ ਵਿੱਚ ਨਾਮ ਦਮਕ ਜ਼ੋਰਦਾਰ ਹੈ। ਦਿਲ ਵਿੱਚ ਨਕਸ਼ਾ ਕੋਮਲਤਾਈ ਤੇ ਰਸ ਭਰੀ ਸੁੰਦਰਤਾ ਦਾ ਹੈ, ਪਰ ਦਿਮਾਗ ਵਿੱਚ ਨਕਸ਼ਾ ਵਿਵੇਕ ਹੈ, ਜ਼ੋਰ ਹੈ, ਆਪੇ ਤੇ ਭਰੋਸਾ ਬੇਮੁਹਤਾਜੀ ਦਾ। ਫਿਰ ਦੁਹਰਾ ਦਈਏ, ਕਲਮ ਵੀ ਹੱਥ ਵਿੱਚ ਹੈ ਪਰ ਨਿਆਂ ਤੇ ਰਹਿਮ ਵਾਲੀ। ਗਲ ਅੰਗਾ ਤੇ ਕਮਰਕਸਾ ਹੈ, ਤੇੜ ਕੱਛਾ ਹੈ, ਬਲ ਦੇ ਹੀਰਿਆਂ ਦਾ ਬੋਹਟਾ ਡੋਲੇ ਬੱਧਾ ਹੈ, ਪਰ ਸੀਨੇ ਵਿੱਚ ਨਾਮ ਦਮਕ ਜ਼ੋਰਦਾਰ ਹੈ। ਦਿਲ ਵਿੱਚ ਨਕਸ਼ਾ ਕੋਮਲਤਾਈ ਤੇ ਰਸ ਭਰੀ ਸੁੰਦਰਤਾ ਦਾ ਹੈ, ਪਰ ਦਿਮਾਗ ਵਿੱਚ ਨਕਸ਼ਾ ਵਿਵੇਕ ਹੈ, ਜ਼ੋਰ ਹੈ, ਆਪੇ ਤੇ ਭਰੋਸਾ ਬੇਮੁਹਤਾਜੀ ਦਾ। ਮੱਥੇ ਤੇ ਰੇਖਾਂ ਹਨ ਜਿਨ੍ਹਾਂ ਵਿੱਚ ਅਗੰਮੀ ਅੱਖਰ ਲਿਖੇ ਹਨ, ਚੜ੍ਹਦੀਆਂ ਕਲਾਂ। ਦਿਲਗੀਰੀ 11 ਮਹੀਨੇ 11 ਦਿਨ ਦੀ ਦਿਲਗੀਰੀ ਵਿੱਚ ਬੈਠੇ ਮਹਾਮੁਨੀ ਜੀ ਪੁੱਛਦੇ ਹਨ, ਤੂੰ ਕੌਣ ਹੈ? ਸੂਰਤ ਮਾਨੋ ਬੋਲੀ, ਮੈਂ ਖਾਲਸਾ ਹਾਂ। ਆਪ ਨੇ ਗਹੁ ਨਾਲ ਤੱਕ ਕੇ ਕਿਹਾ, ਕਿੱਥੋਂ ਦਾ ਵਾਸੀ ਹੈ? ਕਿਸ ਨੇ ਤੈਨੂੰ ਜਨਮ ਦਿੱਤਾ ਹੈ? ਸੂਰਤ ਬੋਲੀ, ਆਪ ਦੇ ਪਵਿੱਤਰ ਹਿਰਦੇ ਤੋਂ ਮੇਰਾ ਜਨਮ ਹੋਇਆ ਹੈ। ਵਾਸੀ ਮੈਂ ਆਪ ਦੇ ਹੀ ਅੰਦਰਲੇ ਸਰਮ ਖੰਡਾਂ ਦਾ ਹਾਂ।
ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਹਾਂ, ਸਰਮਖੰਡ ਮੇਰਾ ਵਤਨ ਹੈ। ਦਿਲਗੀਰ ਜੀ ਨੇ ਪੁੱਛਿਆ, ਕਿਉਂ ਆਇਆ ਹੈ? ਸੂਰਤ ਬੋਲੀ, ਮੈਨੂੰ ਆਪ ਆਪਣੇ ਅੰਦਰੋਂ ਬਾਹਰ ਦੇ ਦੇਸ਼ ਵਿੱਚ ਜਨਮ ਬਖਸ਼ੋ। ਮੈਂ ਆਦਮੀ ਦੇ ਅੰਦਰ ਵੜ ਜਾਵਾਂ, ਇੱਕ ਨਮੂਨੇ ਦਾ, ਇੱਕ ਵੰਨਗੀ ਦਾ ਆਪਣੇ ਵਰਗਾ ਇਨਸਾਨ ਪੈਦਾ ਕਰਾਂ। ਦਿਸਦੇ ਵਸਦੇ ਜਗਤ ਵਿੱਚ ਖਾਲਸਾ ਪੈਦਾ ਕਰਾਂ, ਉਹ ਧਰਾ ਦਾ ਭਾਰ ਹੈ। ਸੂਰਤ ਇਹ ਕਹਿ ਕੇ ਹੁਣ ਦਿਮਾਗ ਵਿੱਚ ਆ ਬੈਠੀ। ਧੁਨ ਨੇ ਕੰਨਾਂ ਦੇ ਪਰਦੇ ਤੇ ਡੇਰਾ ਲਾ ਲਿਆ। ਦਿਲਗੀਰੀ ਵਿੱਚ ਬੈਠੇ ਅਚਾਹਤ ਤੇ ਬੇਲੋੜ ਜੀ ਨੇ ਨੈਣ ਖੋਲ੍ਹੇ। ਹਰ ਪੱਤੇ ਹਰ ਸ਼ਾਖ ਉਤੇ ਉਹ ਖਾਲਸਾ, ਖਾਲਸਾ ਹੋ ਰਹੀ ਹੈ। ਆਹਾ, 11 ਮਹੀਨੇ ਦੀ ਦਿਲਗੀਰੀ ਨੇ ਇੱਕ ਲਾਲ ਪੈਦਾ ਕੀਤਾ ਹੈ। ਹੁਣ ਆਪ ਦਿਲਗੀਰ ਨਹੀਂ, ਜਗਤ ਲਈ ਵੀ ਚੜ੍ਹਦੀਆਂ ਕਲਾਂ ਹਨ। ਲੋਕਾਂ ਦੇ ਭਾਣੇ ਕਮਲੇ, ਪਰ ਅਕਲਾਂ ਦੇ ਸਰਦਾਰ ਬੰਨਾਂ ਨੂੰ ਵਿਦਾਇਗੀ ਦੇ ਕੇ ਫਿਰ ਆਨੰਦਪੁਰ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।